Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅੱਜ ਆਦਰਸ਼ ਸੋਸ਼ਲ ਵੈਲਫੇਅਰ ਸੋਸਾਇਟੀ ਰਜਿਸਟਰਡ ਪੰਜਾਬ ਵੱਲੋਂ ਸਕੂਲ ਆਫ ਐਮੀਨੈਂਸ ਬੰਗਾ ਵਿਖੇ ਫਿਲਮ ਦਿਖਾਲੀ ਗਈ ਚਾਰ ਸਾਹਿਬਜ਼ਾਦੇ। ਇਸ ਫਿਲਮ ਦਿਖਾਉਣ ਦਾ ਕੀ ਮਕਸਦ ਹੈ? ਇੱਕੋ ਇੱਕ ਮਕਸਦ ਇਹ ਹੈਗਾ ਵੀ ਜਿਸ ਤਰ੍ਹਾਂ ਬੱਚਿਆਂ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੇ ਉਹ ਆਪਣੇ ਮਾਂ-ਬਾਪ ਦਾ ਕਹਿਣਾ ਮੰਨਿਆ, ਅਸੀਂ ਵੀ ਚਾਹੁੰਦੇ ਹਾਂ ਵੀ ਅੱਜ ਕੱਲ੍ਹ ਬੱਚੇ ਜਿਹੜੇ ਆਪਣੇ ਮਾਂ-ਬਾਪ ਦਾ ਕਹਿਣਾ ਮੰਨਣ ਅਤੇ ਜਿਸ ਤਰ੍ਹਾਂ ਉਹਨਾਂ ਨੇ ਉਹਨਾਂ ਦੇ ਹਰ ਹੁਕਮ 'ਤੇ ਫੁੱਲ ਚੜ੍ਹਾਏ ਹੈਗੇ, ਇਸ ਤਰ੍ਹਾਂ ਵੀ ਹੁਣ ਵੀ ਬੱਚਿਆਂ ਨੂੰ ਚਾਹੀਦਾ ਹੈਗਾ ਵੀ ਉਹਨਾਂ ਦੇ ਮੰਨ ਲਓ ਸਿੱਖਿਆ ਲੈ ਕੇ, ਉਹਨਾਂ ਗੁਰੂ ਗੁਰੂਆਂ ਤੋਂ ਸਿੱਖਿਆ ਲੈ ਕੇ ਬੱਚੇ ਮੰਨ ਲਓ ਆਪਣੇ ਫੁੱਲ ਚੜ੍ਹਾਉਣ ਮਾਂ-ਬਾਪ ਦੇ ਕਹਿਣੇ 'ਤੇ। ਅਤੇ ਜੇ ਇਸ ਤਰ੍ਹਾਂ ਬੱਚਾ ਇਹ ਅਮਲ ਕਰਨ ਤਾਂ ਕਿ ਮੰਨ ਲਓ ਨਸ਼ਿਆਂ ਤੋਂ ਵੀ ਬਚ ਸਕਦੇ ਹੈਗੇ ਆ ਅਤੇ ਹੋਰ ਮ ਮਾੜੀਆਂ ਕੁਰੀਤੀਆਂ ਤੋਂ ਵੀ ਬਚ ਸਕਦੇ ਹੈਗੇ ਆ। ਠੀਕ ਹੈ ਜੀ। ਅਤੇ ਇੱਕ ਨੰਬਰ ਦੋ ਇਸ ਤਰ੍ਹਾਂ ਹੈਗਾ ਵੀ ਬੱਚਿਆਂ ਨੂੰ ਦਿਖਾਉਣ ਦਾ ਕੀ ਮਕਸਦ ਹੈਗਾ। ਮੇਨ ਮਕਸਦ ਸਰ ਸਾਡਾ ਇਹੀ ਸੀਗਾ ਵੀ ਬੱਚੇ ਜੇ ਮੰਨ ਲਓ ਮਾਂ-ਬਾਪ ਦਾ ਕਹਿਣਾ ਮੰਨਣ, ਮਾਂ-ਬਾਪ ਦੇ ਆਗਿਆਕਾਰੀ ਬਣਨ।
ਇਹ ਤੋਂ ਇਲਾਵਾ ਤੁਸੀਂ ਹੋਰ ਵੀ ਕਿਤੇ ਫਿਲਮ ਦਿਖਾ ਰਹੇ ਹੋ?
ਹਾਂ, ਹੋਰ ਵੀ ਸਾਡੀ ਕੋਸ਼ਿਸ਼ ਆ ਜੀ, ਬਾਕੀ ਸਕੂਲਾਂ ਵਿੱਚ ਵੀ ਫਿਲਮ ਦਿਖਾ ਲਾਂਗੇ ਜੀ ਅਸੀਂ।
ਹਾਂਜੀ।
ਅੱਜ ਆਦਰਸ਼ ਸੋਸ਼ਲ ਵੈਲਫੇਅਰ ਸੋਸਾਇਟੀ ਪੰਜਾਬ ਵੱਲੋਂ ਸਕੂਲ ਆਫ ਐਮੀਨੈਂਸ ਬੰਗਾ ਵਿੱਚ ਚਾਰ ਸਾਹਿਬ ਚਾਰ ਸਾਹਿਬਜ਼ਾਦੇ ਫਿਲਮ ਦਾ ਫਿਲਮਾਂਕਣ ਕੀਤਾ ਗਿਆ। ਇਹਦਾ ਮ- ਮੁੱਖ ਮੰਤਵ ਸਮਾਜ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜਨਾ, ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੇ ਬੱਚਿਆਂ ਦੇ ਜੋ ਸਰਬੰਸ ਦਾਨ ਕੀਤਾ ਉਹਨਾਂ ਨੇ, ਉ- ਉਹਨਾਂ ਦੇ ਬਾਰੇ ਬੱਚ- ਅ, ਸਮਾਜ ਨੂੰ ਅਵੇਅਰ ਕਰਨਾ, ਕਿਉਂਕਿ ਪਿਛਲੇ ਸਮਿਆਂ ਤੋਂ ਦੇਖ ਰਹੇ ਹਾਂ ਸਮਾਜ ਸਾਡਾ ਬਹੁਤ ਹੀ ਅ, ਆਵਾਗੌਣ ਦੇ ਵਿੱਚ ਫਸਿਆ ਹੋਣ ਕਰਕੇ ਇਹਨਾਂ ਤੋਂ ਟੁੱਟ- ਅ, ਮੰਨ ਲਓ ਬੇਮੁਖ ਹੋ ਰਿਹਾ ਹੈ। ਇਸ ਨੂੰ ਜਾਗਰਤ ਕਰਨ ਲਈ ਸਾਡੀ ਸੰਸਥਾ ਵੱਲੋਂ ਇਹ ਉਪਰਾਲਾ ਕੀਤਾ ਗਿਆ। ਅਗਰ ਆਉਣ ਵਾਲੇ ਸਮਿਆਂ ਵਿੱਚ ਵੀ ਹੋਰ ਸਕੂਲਾਂ ਵਿੱਚ ਵੀ ਸਾਡੀ ਸੰਸਥਾ ਵੱਲੋਂ ਫਿਲਮ ਦਿਖਾਈ ਜਾਵੇਗੀ ਅਤੇ ਬੱਚਿਆਂ ਨੂੰ ਅਵੇਅਰ ਕਰਾਇਆ ਕੀਤਾ ਜਾਵੇਗਾ।
ਸਾਡੀ ਸੰਸਥਾ ਵੱਲੋਂ ਇਸੇ ਸਕੂਲ ਦੇ ਵਿੱਚ ਕੁਇਜ਼ ਮੁਕਾਬਲਾ ਮੁਕਾਬਲਾ ਕਰਾਇਆ ਜਾਵੇਗਾ, ਜਿਸ ਵਿੱਚ ਬੱਚਿਆਂ ਨੂੰ ਗੁਰੂ ਸਾਹਿਬਾਨ ਔਰ ਸਾਹਿਬਜ਼ਾਦਿਆਂ ਦੇ ਸਾਹਿਬ ਦੇ ਅਕੋਰਡਿੰਗ ਪ੍ਰਸ਼ਨੋੱਤਰੀ ਦਾ ਮੁਕਾਬਲਾ ਕਰਾਇਆ ਜਾਵੇਗਾ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਸਾਡਾ ਮੁੱਖ ਮੰਤਵ ਬੱਚਿਆਂ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜਨਾ ਅਤੇ ਉਹਨਾਂ ਦੀਆਂ ਕੁਰਬਾਨੀਆਂ ਬਾਰੇ ਜਾਗਰਤ ਕਰਨਾ। ਅੱਗੇ ਵੀ।
ਮੈਂ ਜੀ ਬਹਾਦਰ ਚੰਦ ਅਰੋੜਾ, ਜ਼ਿਲ੍ਹਾ ਪ੍ਰਧਾਨ, ਆਦਰਸ਼ ਵੈਲਫੇਅਰ ਸੋਸਾਇਟੀ ਨਵਾਂਸ਼ਹਿਰ। ਮੈਂ ਅੱਜ ਇਸ ਗੌਰਮੈਂਟ ਸਕੂਲ ਦੇ ਵਿੱਚ ਜੋ ਸ਼ਹੀਦਾਂ ਦੇ ਬਾਰੇ ਵਿੱਚ ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ ਆ, ਔਰ ਮੈਂ ਇਹਨਾਂ ਸਕੂਲਾਂ ਦਾ ਵੀ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਇਹ ਟਾਈਮ ਦਿੱਤਾ, ਔਰ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਇਹਦਾ ਜਿਹੜਾ ਸਮਾਂ ਹੈ, ਸਾਡੇ ਬੱਚੇ ਜਿਹੜੇ ਆ ਉਹ ਨਸ਼ੇ ਤੋਂ ਦੂਰ ਰਹਿਣ। ਔਰ ਮੈਂ ਇੱਕ ਹੋਰ ਬਾਤ ਕਰਨਾ ਚਾਹੁੰਦਾ, ਜੋ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਰਬਾਨੀਆਂ ਨੇ, ਉਹ ਕਦੀ ਭੁਲਾਈਆਂ ਨਹੀਂ ਜਾ ਸਕਦੀਆਂ ਹੈਗੀਆਂ। ਪਿਤਾ ਵਾਰਿਆ ਤੇ ਚਾਰ ਲਾਲ ਵਾਰੇ, ਉਹ ਹਿੰਦ ਤੇਰੀ ਸ਼ਾਨ ਬਦਲੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੋਈ ਜਾਤ ਪਾਤ ਨੂੰ ਨਹੀਂ ਦੇਖਿਆ ਹੈਗਾ, ਕਿਸੇ ਨੇ ਦੇਖਿਆ। ਉਹਨੇ ਆਪਣੇ ਧਰਮ ਦੀ ਔਰ ਆਪਣੇ ਹਿੰਦੂਆਂ ਦੀ ਔਰ ਆਪਣੇ ਸ- ਸਾਰੇ ਧਰਮ ਦੀ ਉਹਨਾਂ ਨੇ ਲਾਜ ਰੱਖੀ ਆ ਔਰ ਆਪਣੇ ਵਾਰੇ ਆ। ਹਿੰਦ ਵ- ਤੋਂ ਹਿੰਦ ਤੇਰੀ ਸ਼ਾਨ ਬਦਲੇ, ਪਿਤਾ ਵਾਰਿਆ ਤੇ ਲਾਲ ਚਾਰੇ ਵਾਰੇ, ਉਹ ਹਿੰਦ ਤੇਰੀ ਸ਼ਾਨ ਬਦਲੇ। ਮੈਂ ਵੈਲਫੇਅਰ ਸੁਸਾਇਟੀ ਦੇ ਪੰਜਾਬ ਦੇ ਪ੍ਰਧਾਨ ਸਤੀਸ਼ ਜੀ ਦਾ ਔਰ ਸਾਡੇ ਜਿਹੜੇ ਜਨਰਲ ਸੈਕਟਰੀ ਆ, ਇਸ ਸੁਸਾਇਟੀ ਦੀ ਜਾਨ ਆ, ਡਾਕਟਰ ਇਹ ਹਰੀ ਵੀ ਜੀ ਦਾ ਵੀ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਸਾਨੂੰ ਸਮੇਂ ਸਮੇਂ ਪਰ ਸਾਨੂੰ ਇੱਥੇ ਬੁਲਾਉਂਦੇ ਆ ਔਰ ਪ੍ਰੋਗਰਾਮਾਂ ਵਿੱਚ ਸਾਨੂੰ ਵੀ ਇਹ ਜਾਣਕਾਰੀ ਆਉਂਦੀ ਆ। ਔਰ ਮੈਂ ਇਹਨਾਂ ਬੱਚਿਆਂ ਦਾ ਵੀ ਆ ਵੀ ਆਪਣੇ ਮਾਤਾ ਪਿਤਾ ਦੀ ਸੇਵਾ ਕਰੋ, ਬਜ਼ੁਰਗਾਂ ਦੀ ਇੱਜ਼ਤ ਕਰੋ। ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਕੁਰਬਾਨੀਆਂ ਕੀਤੀਆਂ, ਉਹ ਕਦੀ ਜ਼ਿੰਦਗੀ 'ਚ ਭੁਲਾਈਆਂ ਨਹੀਂ ਜਾ ਸਕਦੀਆਂ। ਔਰ ਮੈਂ ਆਪਣੇ ਨੌਜਵਾਨਾਂ ਨੂੰ ਔਰ ਆਪਣੇ ਬੱਚਿਆਂ ਨੂੰ ਇਹੀ ਸੰਦੇਸ਼ ਦਿੰਦਾ, ਉਹਨਾਂ ਦੀਆਂ ਕੁਰਬਾਨੀਆਂ ਤੇ ਇਹ ਪੂਰਾ ਉਤਰੋ ਔਰ ਆਪਣੇ ਦੇਸ਼ ਦੀ, ਆਪਣੇ ਸਮਾਜ ਦੀ ਸੇਵਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਪੂਰੇ ਹਿੰਦ ਵਾਸਤੇ ਬਹੁਤ ਵੱਡੀ ਹੈ। ਉਹਨਾਂ ਦਾ ਇਹ ਸ਼ਬਦ ਅਸੀਂ ਨਹੀਂ ਭੁੱਲ ਸਕਦੇ। ਉਹਨਾਂ ਨੇ ਕਿਹਾ, "ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਪੂਰੇ ਹਿੰਦੁਸਤਾਨ ਨੂੰ ਉਹਨਾਂ ਦੀ ਕੁਰਬਾਨੀ ਕਰਕੇ ਹਿੰਦੁਸਤਾਨ ਸਲਾਮਤ ਹੈ, ਸਨਾਤਨ ਧਰਮ ਸਲਾਮਤ ਹੈ, ਸਾਰੇ ਧਰਮ ਇਹਨਾਂ ਦੀ ਕੁਰ- ਕੁਰਬਾਨੀ ਕਰਕੇ ਸਲਾਮਤ ਹੈ।
ਹਾਂਜੀ ਸਰ ਜੀ, ਆਪਣੇ ਸਕੂਲ ਦੇ ਵਿੱਚ ਜਿਹੜਾ ਅੱਜ ਅ, ਚਾਰ ਸਾਹਿਬਜ਼ਾਦਿਆਂ ਦੀ ਫਿਲਮ ਦਿਖਾਈ ਗਈ ਆ, ਉਹਦੇ ਸੰਬੰਧ ਵਿੱਚ ਆਪ ਜੀ ਦਾ
ਅੱਜ ਸਕੂਲ ਆਫ ਐਮੀਨੈਂਸ ਬੰਗਾ ਦੇ ਵਿੱਚ ਅ, ਆਦਰਸ਼ ਸੋਸ਼ਲ ਵੈਲਫੇਅਰ ਸੋਸਾਇਟੀ ਪੰਜਾਬ ਰਜਿਸਟਰਡ ਵੱਲੋਂ ਬੱਚਿਆਂ ਨੂੰ ਧਰਮ ਦੇ ਨਾਲ ਜੋੜਨ ਦੇ ਲਈ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਦੇ ਸੰਬੰਧ ਦੇ ਵਿੱਚ ਜਿਹੜੀ ਵੀਡੀਓ ਦਿਖਾਈ ਗਈ ਆ, ਉਹਦੇ ਨਾਲ ਬੱਚਿਆਂ ਨੂੰ ਇੱਕ ਤਾਂ ਸਿੱਖ ਇਤਿਹਾਸ ਦੇ ਬਾਰੇ ਜਿਹੜੀ ਆ ਉਹ ਨੌਲੇਜ ਮਿਲਦੀ ਆ ਅਤੇ ਬੱਚਿਆਂ ਨੂੰ ਰਿਐਲਟੀ ਦਾ ਪਤਾ ਲੱਗਦਾ। ਭਾਵੇਂ ਕਿਤਾਬਾਂ ਦੇ ਵਿੱਚ ਤਾਂ ਜ਼ਰੂਰ ਪੜ੍ਹਦੇ ਆ, ਪਰ ਜਦੋਂ ਪਿਕਚਰਾਈਜ਼ ਕੋਈ ਵੀ ਚੀਜ਼ ਦੇਖਦੇ ਆ ਤਾਂ ਉਹਦੇ ਨਾਲ ਬੱਚਿਆਂ ਨੂੰ ਜ਼ਿਆਦਾ ਸਮਝ ਲੱਗਦੀ ਆ। ਅਤੇ ਹੁਣ ਵੀ ਜਿਹੜਾ ਪਿਕਚਰ ਦੇ ਜਿਹੜੀ ਚਾਰ ਸਾਹਿਬਜ਼ਾਦਿਆਂ ਦੇ ਸੰਬੰਧ ਵਿੱਚ ਦੇਖੀ ਆ, ਬੱਚਿਆਂ ਨੂੰ ਮੈਨੂੰ ਪੂਰਨ ਯਕੀਨ ਹੈ ਕਿ ਉਹਨਾਂ ਨੂੰ ਸਿੱਖ ਇਤਿਹਾਸ ਦੇ ਵਿੱਚ ਜਿੱਦਾਂ ਜਿੱਦਾਂ ਸਾਹਿਬਜ਼ਾਦਿਆਂ ਵੱਲੋਂ ਉਹਨਾਂ ਦਾ ਜੀਵਨ ਦੇ ਵਿੱਚ ਉਹਨਾਂ ਨੇ ਸ਼ਹੀਦੀਆਂ ਪਾਈਆਂ ਜਾਂ ਕਿਹੜੇ ਕਿਹੜੇ ਕਸ਼ਟ ਜਿਹੜੇ ਹੈਗੇ ਆ ਉਹਨਾਂ ਨੇ ਝੱਲੇ ਆ, ਉਹਦੇ ਸੰਬੰਧ ਦੇ ਵਿੱਚ ਬੱਚਿਆਂ ਨੂੰ ਕਾਫੀ ਜ਼ਿਆਦਾ ਗਿਆਨ ਹੋਇਆ। ਤੋ ਮੈਂ ਮੇਰੀ ਆਪਣੀ ਵੀ ਸੋਚ ਸੀ ਕਿ ਬੱਚਿਆਂ ਨੂੰ ਇਸ ਤਰ੍ਹਾਂ ਦੀ ਕੋਈ ਧਾਰਮਿਕ ਫਿਲਮ ਜਿਹੜੀ ਹੈਗੀ ਆ ਉਹ ਦਿਖਾਈ ਜਾਵੇ ਸਾਹਿਬਜ਼ਾਦਿਆਂ ਦੇ ਸੰਬੰਧ ਦੇ ਵਿੱਚ, ਅਤੇ ਜਾਂ ਕੋਈ ਕਥਾਵਾਚਕ ਮੈਂ ਸੋਚਦਾ ਸੀ ਕਿ ਬੁਲਾ ਕੇ ਉਹ ਕਥਾ ਕਰਵਾਈ ਜਾਵੇ। ਲੇਕਿਨ ਚਲੋ ਬਹੁਤ ਵਧੀਆ ਉਪਰਾਲਾ ਹੈ ਇਸ ਸੁਸਾਇਟੀ ਦਾ ਵੀ ਕਿ ਇਹਨਾਂ ਨੇ ਇਸ ਮੌਕੇ 'ਤੇ ਜਿਹੜੀ ਹੈ ਉਹ ਧਾਰਮਿਕ ਫਿਲਮ ਜਿਹੜੀ ਬੱਚਿਆਂ ਨੂੰ ਦਿਖਾਉਣਾ ਵਧੀਆ ਉਪਰਾਲਾ ਕੀਤਾ। ਤੋ ਮੈਂ ਛੇਵੀਂ ਤੋਂ ਦਸਵੀਂ ਤੱਕ ਦੇ ਬੱਚਿਆਂ ਨੂੰ ਅਸੀਂ ਪਹਿਲਾਂ ਦਿਖਾ ਦਿੱਤੀ ਆ ਵੀ ਇਸੇ ਤਰ੍ਹਾਂ ਗਿਆਰ੍ਹਵੀਂ ਬਾਰ੍ਹਵੀਂ ਵਾਲੇ ਬੱਚੇ ਜਿਹੜੇ ਆ ਉਹਨਾਂ ਨੂੰ ਵੀ ਦਿਖਾਵਾਂਗੇ, ਤਾਂ ਕਿ ਉਹਨਾਂ ਦਾ ਵੀ ਜਿਹੜਾ ਹੈਗਾ ਸਿੱਖ ਇਤਿਹਾਸ ਦੇ ਜਿਹੜਾ ਪੜ੍ਹਿਆ ਉਹਨਾਂ ਨੇ ਅਤੇ ਉਹਨੂੰ ਵੀ ਦੇਖਣ ਦੇ ਵਿੱਚ ਰੁਚੀ ਜਿਹੜੀ ਹੈਗੀ ਆ ਉਹ ਜ਼ਿਆਦਾ ਪੈਦਾ ਹੋਵੇ। ਤੋ ਇਸੇ ਤਰ੍ਹਾਂ ਕਰਨ ਦੇ ਨਾਲ ਜਿਹੜਾ ਬੱਚੇ ਆ ਉਹ ਸਿੱਖ ਇਤਿਹਾਸ ਦੇ ਨਾਲ ਜੁੜਦੇ ਆ। ਤੋ ਮੈਂ ਸਮਝਾਂਗਾ ਕਿ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਆ ਜਿਹੜਾ ਇਹਨਾਂ ਨੇ ਸਕੂਲ ਦੇ ਲਈ ਬੱਚਿਆਂ ਨੂੰ ਦਿਖਾਈਆਂ ਫਿਲਮ। ਤੋ ਮੈਂ ਸੁਸਾਇਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।